ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਜੀ, ਇੱਧਰ ਜਵੀ ਵਾਲੇ ਖੇਤ ਕੰਨੀ ਆਏ ਵੇ ਤੇ ਫਿਰ ਪਾਣੀ ਛੱਡਿਆ ਤਾ ਜਵੀ ਨੂੰ ਅੱਜ। ਆਉਂਦਾ ਜੀ ਪਾਣੀ ਪਿੰਡ ਤੇ। ਆਓ ਜੀ, ਪੂਰਾ ਪਾਣੀ ਆ ਰਿਹਾ ਹੈ ਨਾ। 6 ਇੰਚੀ ਪੈਪ ਹੈ ਇਹ ਦੱਬੇ ਵੇ ਤੇ ਜਿਹੜੇ। ਆਹ ਲਾ ਕੇ ਇੱਕ ਹਵਾ ਵਾਸਤੇ ਪਿਆ ਵਾ ਤਾਂ ਇੱਧਰ ਨੂੰ ਪੂਰਾ ਪਾਣੀ ਨਿਕਲਦਾ ਜੀ। ਲਓ ਜੀ, ਪੂਰਾ ਭਰ ਕੇ ਆ ਰਿਹਾ ਹੈ ਨਾ। ਤੇ ਕੱਲ੍ਹ ਲਾਈਟ ਆਈ ਤੀ, ਥੋੜ੍ਹੀ ਘੱਟ ਆਈ ਤੀ ਲਾਈਟ ਕੱਲ੍ਹ ਕਰਕੇ ਅਧਵਾੜ ਕੇ ਭਰਿਆ ਤਾ ਕੱਲ੍ਹ, ਇੱਕ ਕਿਆਰਾ ਭਰ ਗਿਆ ਤਾ ਕੱਲ੍ਹ। ਤੇ ਅੱਜ ਦੂਸਰੇ ਕਿਆਰੇ ਨੂੰ ਛੱਡਿਆ ਪਾਣੀ ਫਿਰ। ਅਧਵਾੜ ਅਧਵਾੜ ਦੇ ਕਿਆਰੇ ਆ ਤਿੰਨ। ਚਲੋ ਜੀ, ਅੱਜ ਰਹਿ ਗਈ ਲਾਈਟ, ਫਿਰ ਭਰ ਜੂਗਾ ਛੇਤੀ ਅੱਜ। ਆਹ ਛੱਡਤਾ ਕਿਆਰੇ ਨੂੰ। ਇਹ ਕਿਆਰਾ ਅੱਧਾ ਕੁ ਭਰ ਗਿਆ ਤਾ ਕੱਲ੍ਹ, ਫਿਰ ਲਾਈਟ ਭੱਜ ਗਈ ਤੀ। ਚਲੋ ਅੱਜ ਛੇਤੀ ਭਰ ਜੂਗਾ। ਇਹ ਲਾਗ ਪੱਪੇ ਦੀ ਸਰੋਂ ਆ ਗਈ। ਕਿਆਰਾ ਕੱਲ੍ਹ ਅੱਧੇ ਤੇ ਜ਼ਿਆਦਾ ਭਰ ਗਿਆ ਥੋੜ੍ਹਾ ਜਿਹਾ। ਚਲੋ ਐਂ ਵੀ ਹੁਣ ਚੱਲਦੀ ਚਾਲ ਚ ਫਿਰ ਭਰ ਜੂਗਾ। ਪਹਿਲੇ ਪਾਣੀ ਤੇ ਔਖਾ ਹੁੰਦਾ ਥੋੜ੍ਹਾ ਜਿਹਾ ਜਵੀ ਨੂੰ, ਜਵੀ ਹੋਵੇ, ਕੋਈ ਵੀ ਚੀਜ਼ ਹੋਵੇ, ਤੇ ਦੂਏ ਪਾਣੀ ਨੂੰ ਫਿਰ ਨਹੀਂ ਸਿਆਣਦੀ ਹੈਗੀ। ਮਿਲੋ ਜੀ ਇੱਧਰ ਚਾਚੇ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹਾਂ, ਪਾਣੀ ਦੇਖਣ ਆਇਆ ਗੰਨੇ ਦਾ ਅੱਜ, ਹੈਂ?
ਪਾਣੀ ਚੱਲਦੀ ਪਰਸੋਂ ਦੀ ਮੋਟਰ ਇੱਥੇ।
ਅੱਛਾ।
ਮੈਂ ਹੁਣ ਹੇਠਾਂ ਨੂੰ ਵੱਢ ਦਵਾਂ।
ਹਾਂ, ਹਾਂ।
ਹੁਣ ਪਾਣੀ ਸਾਰਾ ਫਿਰ ਹੇਠਾਂ ਉਤਰ ਜਾਣਾ।
ਠੀਕ, ਠੀਕ ਹੈ।
ਠੀਕ ਨੀ?
ਗੰਨੇ 'ਚ ਸਾਲਾ ਇਕੱਲੇ ਬੰਦੇ ਦਾ ਕਿਹੜੇ ਵੱਢਣ ਨੂੰ ਜੀ ਕਰਦਾ ਉਰੇ।
ਹਾਂਜੀ, ਭੈਣ ਚੋ।
ਹਾਂ।
ਸਾਰੇ ਹੀ ਅਲਝ ਗਿਆ।
ਐਸੇ ਨਾਕ ਨੁੱਕਾ ਕਰਦੇ ਥੋੜ੍ਹਾ ਜਿਹਾ।
ਆਹਾ।
ਇੱਥੇ ਤੇ, ਹਾਂ।
ਖੂੰਜੇ 'ਚ ਮੇਰਾ ਪਊਗਾ ਹੀ ਨਹੀਂ।
ਹੋਰ ਕਿਆ। ਹਾਂ।
ਜਾਊ।
ਹਾਂ।
ਆ ਫੇਰ ਨੀਵਾਂ ਉਹਦੇ।
ਅੱਛਾ, ਪਰਲਾ। ਠੀਕ ਹੈ।
ਤਾਂ ਖੂਜਾ ਤਾਂ ਗਿੱਲਾ ਹੋਊਗਾ ਜੀ। ਹੋ।
ਆਹੋ, ਚੱਲ ਜਿੰਨਾ ਕਿ ਉਤਰੇ ਆ।
ਜਿੰਨਾ ਕੁ ਇੱਥੇ ਉਤਰੀ ਗਿਆ ਉਤਰੀ ਜਾਊ, ਬਾਕੀ ਦਾ ਮੈਂ ਦੋ ਨੱਕੇ ਚੌੜੇ ਵੱਡਿਆਂ ਦੇ ਗਾਹਾਂ।
ਹੂੰ ਹੂੰ ਠੀਕ ਠੀਕ ਆ।
ਕੱਲ ਨੂੰ ਕਦਾ ਹੋਰ ਵੱਢ ਦੂੰ ਗਾਹਾਂ ਜਾ ਕੇ।
ਹਾਂ ਹਾਂ।
ਠੀਕ ਨਹੀਂ? ਹੁਣ ਆਹ ਸਾਰਾ ਪਾਣੀ ਫਿਰ ਉਤਰ ਜੂਗਾ ਹੁਣ।
ਹਾਂ।
ਕੱਲ ਨੂੰ ਫੇਰ ਭਰ ਕੇ ਫੇਰ ਉਧਰ ਲੱਗ ਜਾਣਾ ਇਹਨੇ।
ਠੀਕ ਆ, ਇਹ ਤਾਂ ਖੇਤ ਨਾਲੇ ਨਾਲੇ ਕਈ ਦਿਨ ਦਾ ਭਰਦਾ ਖੇਤ ਇਹ।
ਆਵੇ ਸਿਰੇ ਲੱਗ ਜਾਣਾ 2 ਦਿਨ ਮਾ। ਹਾਂ ਹਾਂ, ਇਹਦੇ ਗਾਹਾਂ ਨਾ ਖਾਲ ਖਾਲ ਆ, ਫਿਰ ਗਾਹਾਂ ਨੂੰ ਜਾ ਕੇ ਦੇਖ ਲੈ ਆਪਣਾ।
ਅੱਛਾ।
ਇਹਦੇ ਗਾਹਾਂ ਸਾਫ ਆ ਖਾਲ।
ਠੀਕ ਠੀਕ ਆ।
ਹਾਂ।
ਪਤਾ ਕਿਆ ਗੱਲ, ਹੁਣ ਇੱਕ ਚੂਹਿਆਂ ਨੇ ਖੱਡਾ ਕਰ ਹੁਣ।
ਉਹ ਗੰਨਾ ਦਾ ਜਿਹੜਾ ਤਾਂ ਇਹ ਆ ਜਿਹੜਾ ਗੰਨਾ ਤਾਂ ਸਾਰਾ ਹੀ ਆ ਗਿਰ ਗਿਆ ਹੁਣ ਬਸ।
ਅੱਛਾ, ਗੰਨਾ ਤਾਂ ਬਹੁਤ ਵਧੀਆ ਭਾਈ। ਹਾਂ, ਕਰਕੇ ਹੋ ਗਿਆ।
ਉਹ ਕਿ ਗਿਰਨੇ ਕਰਕੇ ਹੁਣ ਮੋਟਰ ਚੱਲਦੀ ਐ ਨਹੀਂ ਬਸ।
ਭਾਈ, ਇਹਦੇ ਸੂਰਾਂ ਨੇ ਵੀ ਨੁਕਸਾਨ ਕਰਿਆ ਬਾਈ।
ਸੂਰ ਹੈਗੇ ਆ ਉਹਦੇ, ਤਾਂ ਹੀ ਮੈਂ ਕੁੱਤੇ ਫਿਰਦੇ ਆ ਉਹ।
ਆਦੇ ਕਿਵੇਂ ਵੱਢਿਆ ਬਾ ਸੂਰਾਂ ਨੇ।
ਕੁੱਤੇ ਬੜੇ ਨੇ ਨਹੀਂ ਹੁਣ।
ਹਾਂ ਹਾਂ।
ਇਹ ਸੂਰਾਂ ਕਰਕੇ ਹੀ ਬੜੇ ਆ।
ਠੀਕ ਠੀਕ ਆ।
ਪਰ ਹੁਣ ਸਾਰੇ ਲੰਘ ਹੀ ਜਾਂਦੇ ਲੰਬੇ ਬਾਈ।
ਹਾਂ
ਇੱਧਰ ਨੂੰ ਇੱਧਰ ਨਾ ਮਿੱਟੀ ਮਿੱਟੀ ਦੇ ਪੱਟਾ ਹੈ ਨਾ, ਲਾਗ ਲਾਗ ਉੱਚਾ ਹੀ ਰਹਿੰਦਾ ਐ ਮਿੱਟੀ ਹਟ ਕੇ।
ਹਾਂ ਹਾਂ ਹਾਂ, ਪੱਟਾਂ ਦੀ ਗੱਲ ਉੱਚਾ ਮੱਲੋ ਮੱਲੀ ਹੋ ਜਾਂਦਾ।
ਵਿਚਾਲੇ ਵਿਚਾਲੇ ਸਾਰੇ ਹੱਥ ਦੇ ਨਾਲ ਉੱਚਾ ਹੈ।
ਇਹ ਤਾਂ ਹੈ।
ਜੇ ਕਿਤੇ ਦਿਨ ਰਾਤ ਮੋਟਰ ਚੱਲ ਜਾਵੇ ਨਾ ਕਿਵੇਂ ਨਾ ਖਈਆਂ, ਫੇਰ ਨਜ਼ਾਰਾ ਹੀ ਆ ਜਾਵੇ।
ਹੂੰ। ਨਾਲੇ ਹੋਰ ਇਹ ਥੋੜੇ ਜਿਹੇ ਖੇਤ ਰੇਤੇ ਵਾਲਾ ਆ ਗਿਆ, ਜਾਂ ਦੂਏ ਦਿਨ 24 ਘੰਟੇ ਬਾਅਦ ਲਾਈਟ ਆਉਣੀ ਹੈ, ਜਾਨੂੰ ਖਾ ਜਾਂਦਾ ਖੇਤ।
ਖਾਂਦਾ ਖੁੰਦਾ ਤਾਂ ਨਹੀਂ ਹੈਗਾ ਇੰਨਾ, ਹੋ ਜਾਂਦਾ ਕੰਮ ਜਾਣੀ ਫੇਰ ਵੀ।
ਅੱਛਾ। ਹਾਂ,
ਹੋ ਹੂੰ।
ਖੱਡਾ ਪਈ ਜਾਂਦੇ ਨਾ ਵੱਟ ਨੂੰ ਆਏ। ਹੂੰ।
ਉਹ ਕੁੱਤੇ ਨਹੀਂ ਪੈਣਾ, ਕੁੱਤੇ ਘੁੰਮਦੇ ਬਾਈ ਸਾਰੇ ਸਾਰੇ।
ਕੁੱਤੇ ਘੁੰਮਦੇ ਹੋਣੇ ਆ।
ਮੈਂ ਪੈਣਾ ਜਿੱਥੇ ਮਰਜ਼ੀ ਦੇਖ ਲੈ।
ਹਾਂ ਹਾਂ।
ਚੱਲ ਫਾਇਦਾ ਹੀ ਹੋਊ ਜੇ ਘੁੰਮੂ ਹੀ ਬਾਈ।
ਇਹ ਤਾਂ ਹੈ। ਹਾਂ ਹਾਂ।
ਠੀਕ ਨੀ?
ਲਓ ਜੀ ਭਾਈ, ਵਿੱਚੇ ਬਿਜਾਈ ਚੱਲਦੀ ਕਣਕ ਦੀ। ਮੈਂ ਵਿੱਚੇ ਕਣਕ ਦੀ ਬਿਜਾਈ ਚੱਲਦੀ ਹੈ।
ਨਾ ਹੋਰ ਚੱਲ ਹੁਣ ਗਰਮੀ ਨਿਕਲ ਜੂਗੀ ਦੀ।
ਹਾਂ ਹਾਂ।
ਠੀਕ ਨੀ?
ਇਹ ਤਾਂ ਹੈ। ਲਓ ਜੀ, ਭੌਲ ਦੇ ਕੋਲੇ ਆ ਜਾਂਦਾ। ਲਓ ਜੀ, ਮੋਟਰ ਚੱਲਦੀ ਹੈ ਇੱਧਰ। ਉਹਦਾ ਮੋਟਰ ਮੈਂ ਨਾ ਬਹੁਤ ਘੱਟ ਬੰਦ ਕਰੀ ਹੋਣੀ ਤੇ ਗੰਨੇ ਨੂੰ, ਇਹ ਗੰਨੇ ਨੂੰ ਵੀ ਚੱਲਦੀ ਹੋ ਰਹਿੰਦੀ ਹੋਣੀ ਜ਼ਿਆਦਾਤਰ।
ਠੀਕ ਨੀ? ਹਾਂ, ਚੱਲਦੀ ਨਾ ਨਾ, ਹੁਣ ਹੀ ਚਲਾਈ 2 ਦਿਨ ਦੇ ਪਹਿਲਾਂ ਜਾਂ ਚੱਲਣੀ ਆ 5-7 ਦਿਨ ਇਕੱਠੀ ਚੱਲਣੀ ਫਿਰ 4 5-7 ਦਿਨ ਬੰਦ, 5-7 ਦਿਨ ਫਿਰ ਇਕੱਠੀ ਐਕਾਂ ਚੱਲਦੀ ਆ।
ਵੀ ਫਿਰ ਚਾਰ। ਹਾਂ ਹਾਂ, ਫਿਰ 4 ਕਿੱਲੇ ਆ ਫਿਰ। ਹੂੰ ਹੂੰ। ਇਹ ਤਾਂ ਹੈ। ਉਹ ਗੰਨਾ ਵਾਲਾ ਵਧੀਆ ਵਾ ਤਾਂ ਬਹੁਤ ਆ, ਉਹਦੇ ਜਿਹੜਾ ਮੇੜਾ ਖੜਾ ਏ।
ਲੈ ਹੋਰ ਗਿਰ ਗਿਆ, ਟੇਢਾ ਹੋ ਗਿਆ ਬਾਈ।
ਆਹ 85 ਇੱਧਰ ਹੈ।
ਆ 85
ਠੀਕ ਠੀਕ ਆ।
ਇਹਨਾਂ ਵਧਿਆ ਬਹੁਤ ਆ, ਗਿਰ ਗਿਆ, ਹੁਣ ਕਿਆ ਕਰੀਏ?
ਹਾਂ ਹਾਂ। ਆ ਝਿੰਗਾਂ ਜਿਹੀਆਂ ਬੇਰੀ ਦੀਆਂ, ਝਿੰਗਾਂ ਜਿਹੀਆਂ ਬੇਰੀ ਦੀਆਂ।
85 ਵੀ ਬਹੁਤ ਵਧੀਆ ਬੰਦਾ ਆ। ਬੇਰੀ ਵੱਢੀ ਅੰਦਰ ਤੇ, ਉਹ ਬੇਰੀ ਵੱਢੀ ਵੀ ਆ, ਉਹ ਬੇਰੀ ਵੱਢੀ ਆ ਬਾਹਰੋਂ ਦੇ।
ਅੱਛਾ। ਹਾਂ ਹਾਂ। ਠੀਕ ਠੀਕ ਆ।
ਪੱਟਣੇ ਆ ਦੋ ਤਿੰਨ ਦਰਖਤ, ਇੱਕ ਅੰਬ ਪੱਟਣਾ ਆ, ਇਹਨੇ ਕੰਧ ਪਾੜ ਦੇਣੀ।
ਅੱਛਾ।
ਠੀਕ ਆ, ਆਹ ਬੇਰੀ ਵੱਢਣੀ ਤੇ ਫਿਰ ਦੋ ਦਰਖਤ ਪੱਟਣੇ ਪਾੜ ਦੂੰਗੇ।
ਠੀਕ ਠੀਕ ਆ। ਆਹੋ, ਆ ਵੀ ਚੰਗਾ ਚੁੰਗਾ ਚੱਕਣੀਆਂ ਪੈਣੀਆਂ ਟਰੈਕਟਰ ਲਈ ਖੜਾਉਣ ਨੂੰ ਉਰੇ।
ਹੈ।
ਮੈਂ ਟਰਾਲੀ ਖੜਾਉਣ ਨੂੰ ਚੰਗਾ ਚੱਕਣੀਆਂ ਪੈਣੀਆਂ ਇਹ।
ਹਾਂ ਹਾਂ।
ਭਈਆਂ ਨੂੰ ਜਗਾ ਦੀ, ਉਹਨਾਂ ਫੁੱਕਣੇ ਦੇ ਕੰਮ ਆ ਜਾਣੀਆਂ। ਚੱਲੀਏ ਵੀ।
ਚੱਲੀਏ ਚੱਲ।
ਹਾਂ ਹਾਂ। ਮੋੜ ਬਈ।
ਲਓ ਜੀ, ਇਧਰ ਬਾੜ ਚੱਲਦੀ ਬੂਟਿਆਂ ਦੀ।
ਭਈਏ ਸਾਲਿਆਂ ਨੇ ਕਹਿਣਾ ਕੰਡੇ ਐ,
ਅੱਛਾ, ਨਹੀਂ,
ਇਹਨਾਂ ਨੂੰ ਅੱਗ ਲਾ ਦੇਣੀ ਪਹਿਲਾਂ,
ਆਹੋ ਇਹ ਵੀ ਹੈ।
ਜੇ ਜਲ ਗਿਆ ਜਲ ਜੂ। ਇਹਨਾਂ ਨੇ ਕਹਿਣਾ ਸਾਡੇ ਕੰਡੇ ਦੇ ਇੱਥੇ, ਕੰਡੇ ਦੇ ਇੱਥੇ।
ਹੂੰ ਹੂੰ
ਹਾਂ
ਹਾਂ ਠੀਕ, ਚੱਲ ਵੀ ਚਲੀਏ।
ਚੱਲ
ਹਾਂ, ਟਰਾਲਾ ਸਾਲਾ ਹੋਰ ਲੰਬਾ ਲੱਗਣ ਲਾਤਾ। ਮੈਂ ਟਰਾਲਾ ਹੋਰ ਲੰਬਾ ਲੱਗਣ ਲਾਤਾ।
ਲੰਬਾ ਤਾਂ ਹੁਣ ਲੱਗਣੀ ਤਾਂ ਹੁਣ ਜੁਗਾੜ ਜਿਹਾ ਕਸਿਆ ਤਾਂ ਮੈਂ ਪਾਸ ਨਹੀਂ ਸੁੱਕੜੇ ਨਹੀਂ ਜਾਣਾ ਕਿਤੇ ਨਹੀਂ।
ਹੋ ਗਿਆ ਹੁਣ 22 ਫੁੱਟ।
ਬਾਈ ਤੇ ਵਾਧੂ ਗਾਣਾ
ਆ 22 ਫੁੱਟ ਤਿਆਰ ਹੋ ਗਿਆ।
ਆ, ਫੁੱਟ ਉਰੇ ਨਹੀਂ ਹੈਗਾ ਹੁਣ, ਫੁੱਟ ਬਾਹਰ ਉਹਨੇ 23 ਫੁੱਟ ਟਰੇਲਾ ਹੋ ਗਿਆ ਇਹ।
ਹਾਂ, 2 ਫੁੱਟ ਆਹ ਵੱਧ ਗਿਆ, ਫੁੱਟ ਮੂਰੇ ਵੀ ਹੈਗਾ, ਫੁੱਟ ਮੂਰੇ ਵੀ ਹੈਗਾ।
ਆ ਫੁੱਟ ਮੂਹਰੇ ਹੈਗਾ ਹੈ, 23 ਫੁੱਟ ਹੋ ਗਿਆ ਹੁਣ ਗੰਨੇ ਗੰਨੇ ਨੂੰ
23 ਫੇਰ ਘੱਟ ਤੇ ਘੱਟ ਫੁੱਟ ਅੱਗੇ ਫੁੱਟ ਪਿੱਛੇ ਪਈਆਂ ਨੇ, ਬਾਹਰ ਕੱਢਣਾ ਏ।
ਫੁੱਟ ਬਾਹਰ ਨਹੀਂ ਖੜਾਉਣਾ ਗੰਨਾ।
ਨਹੀਂ, ਮਾੜਾ ਮੋਟਾ ਨਿਕਲ ਜਾਂਦਾ ਇੰਨਾ ਕੁ ਤਾਂ, ਮੰਨ ਲਓ ਨਿਕਲ ਜਾਂਦਾ ਫੁੱਟ ਤਾਂ।
ਨਹੀਂ ਬਰਾਬਰ ਰੱਖਿਆ ਹੁਣ ਏਡਾ ਲੰਬਾ ਸਾਲਾ।
ਆਹੋ, ਇਹ ਤਾਂ ਹੈ।
ਹੋ ਹੁਣ ਤਾਂ ਫਾਇਦਾ ਬਾਅਦ ਦਾ ਹੈ।
ਹੂੰ ਹੂੰ
ਉਹ ਕਾਲੇ ਦਾ ਭਰ ਗਿਆ ਗੰਨਾ, ਪਰ ਨਹੀਂ
ਚੱਲਦੀ ਆ ਮੋਟਰ ਉਹਦੀ ਪਰਸੋਂ ਦੀ।
ਇਹ ਆਪੂ ਦਾ ਪਾਣੀ ਨਿਕਲਣਾ ਨੀ ਨਾ ਕਿਧਰੇ ਨੂੰ, ਜਿੰਨਾ ਮਰਜ਼ੀ ਲਾਈਏ ਭਰ ਕੇ।
ਹਾਂ ਹਾਂ, ਉਹਦਾ ਨਿਕਲਦਾ ਨਹੀਂ ਹੈਗਾ ਜਿੰਨਾ ਮਰਜ਼ੀ ਭਰ ਕੇ
ਉਹ ਖੇਤ ਨੀਵਾਂ ਹੈ, ਪਾਲਿਆ ਤੇ ਵੀ ਨੀਵਾਂ ਹੈ, ਹੋਰ ਉਹਦਾ ਨਹੀਂ ਨਿਕਲਣਾ ਪਾਣੀ।
ਬੱਟਾਂ ਤੱਕ ਭਰ ਦੇ ਵਿੱਚ ਉਹ। ਹੂੰ ਹੂੰ ਇਹ ਤਾਂ ਹੈ। ਇੰਨੀ ਜਗ੍ਹਾ ਬਣਾ ਕੇ ਸਮਾਨ ਹਲੇ ਵੀ ਬਾਹਰ ਹੀ ਹੈ।
ਲਓ
ਰੋਟਾਵੇਟਰ ਵੀ ਹਲੇ ਬਾਹਰ, ਹਲ ਵੀ, ਸਕੰਜਾ ਵੀ।
ਗੰਜਾ ਤਾਂ ਪਹਿਲਾਂ ਘਰਾਂ ਖੜਦਾ ਸੀ, ਉਰੀ ਖੋਲਤਾ ਉਦਣ
ਅੱਛਾ,
ਰੇਲ ਰੇਲ ਪਾਉਣ ਗਏ ਤੇ ਜਵੀ ਚ,
ਆ ਪਾ ਜਾਂਦਾ ਹੈ।
ਹੋਰ ਕਿਆ ਫਿਰ ਇੱਥੇ ਖੋਲਤਾ ਮੈਂ ਉਰੀ ਖੋਲ ਦੇ ਜਵੀ ਨੂੰ ਭਰੀ ਹੋਈ ਥਲੀ ਕੱਲ ਦੀ
ਸਾਡੇ ਪਾਣੀ ਛੱਡਿਆ ਵੱਜ। ਹੂੰ ਕੱਲ ਲਾਈਟ ਤਾਂ ਆਈ ਨਹੀਂ ਕੱਲ ਬਹੁਤ ਦੇਰ, ਅੱਜ ਆਈ ਲਾਈਟ, ਅੱਜ ਵੀ ਭੱਜ ਰਹੀ ਵਿੱਚ ਨੂੰ।
ਆ ਮਾੜੀ ਜਿਹੀ ਭੱਜੀ ਐ ਨਹੀਂ ਭੱਜੀ।
ਹਾਂ, ਚੱਲ ਜਿੰਨੀ ਕੋਈ ਭੱਜੀ ਹੈ, ਹੁਣ ਤਾਂ ਚੱਲਦੀ ਹੈ।
ਹੁਣ ਤਾਂ ਲੀਕ ਹੁੰਦਾ ਉੱਥੇ,
ਉਰੇ ਨਹੀਂ, ਉਹ ਮਾੜਾ ਮੋਟਾ ਤੁਪਕਾ ਗਿਰਦਾ ਏ, ਉਹ ਜੈਨ ਜੂਨ ਕਸਦੇ ਹਟ ਜਾਣਾ, ਮਾੜੇ ਨਾਲ ਹੋਰ ਕਸ ਹੋਣਾ ਮਾੜੇ ਉਹ।
ਉਹ ਪਰਾਂ ਨੂੰ ਵੀ ਜਾਂਦਾ, ਉਹ ਪਰਾਂ ਪਾਣੀ ਜੜ ਮਾਰੇ ਉਰਾਂ ਤੇ ਜਾਂਦਾ,
ਉਹ ਜੈਨ ਮਾਤੇ ਵੀ ਥੋੜਾ ਜਿਹਾ ਪੈ ਦੇ ਪਿਛਲੇ ਪਾਸੇ ਨੇਰੂ ਜਿਹਾ ਲੱਗਣਾ ਏ, ਜਿਹੜਾ ਸੀਮੈਂਟ ਲਾਇਆ ਤਾ ਉਦੋਂ।
ਸੁੱਕੇ ਦੇ ਲਾ ਦੇ ਆਪਣੇ ਨਹੀਂ।
ਹਾਂ, ਸੁੱਕੇ ਤੇ ਲਾਉਂਗਾ ਹੁਣ, ਅੱਜ ਖੜ ਜਾਣੀ ਬਸ, ਅੱਜ ਭਰ ਜਾਣੀ ਜਵੀ।
ਉਹ ਤਾਂ ਨਾਟਕ ਸੁਣਿਆ ਉੱਥੇ ਤਾਂ ਸਫੈਦਾ ਲਾਵੇ ਯਾਰ, ਉੱਥੇ ਸਫੈਦੇ ਨਹੀਂ ਬੰਦ ਕਰ ਦੇਣਾ ਉਹ ਜਿਹੜਾ ਮੋਟਰ ਚਲਾਉਣੀ ਨਹੀਂ ਹੁਣ 2 ਦਿਨ, ਸਫੈਦਾ ਲਾ ਦੇ।
ਉਰਾ ਉਹਦਾ ਮਾੜਾ ਇੱਕ ਉਹਦਾ ਕਰਦਾ ਨਹੀਂ ਹੈਗਾ ਉੱਥੇ ਦਾ ਹੁਣ।
ਨਾ ਨਾ ਉਹ ਤੁਪਕਾ ਜਿਹਾ ਕਿਤੇ ਜਿਹੜਾ।
ਉਹ ਮਾੜਾ ਮੋਟਾ ਤੁਪਕਾ ਉਹਦਾ ਜਰ ਤੇ ਹਟ ਜਾਣਾ, ਜਦੋਂ ਮਾੜੀ ਮੋਟੀ ਜਰ ਲੱਗ ਗਈ ਫਿਰ ਤਾਂ ਹਟੇ ਜਾਂਦਾ ਏ।
ਆਹੋ ਠੀਕ ਹੈ,
ਚੱਲ ਪਏ ਵੈਪ, ਮੈਂ ਤਾਂ ਉਹ ਨਹੀਂ ਸੀ ਇੱਕ ਵਾਰ ਤਾਂ।
ਇੱਕ ਵਾਰ ਤੈਨੂੰ ਮੇਰੇ ਸੈੱਟ ਹੋ ਜਾਂਦੇ, ਫਿਰ ਅਗਲੇ ਆਪਣੀ ਜਗ੍ਹਾ ਬਣਾ ਲੈਂਦੇ ਪੈਪ ਨਾ ਪੈਪ ਫੁੱਟਣ ਨੂੰ ਫੁੱਟੇ ਨਾ ਸਾਲਾ ਚੂਹ ਹੋਆ ਦੇ, ਫਿਰ ਸੈੱਟ ਹੋ ਜਾਂਦਾ, ਅਗਲੇ ਮਿੱਟੀ ਸੈੱਟ ਕਰ ਲੈਂਦੇ ਉਹਨੂੰ।
ਹਾਂ, ਫਿਰ ਹੁਣ ਆਇਆ ਮਿੱਟੀ ਮੁੱਟੀ। ਹਾਂ, ਹੁਣ ਮਿੱਟੀ ਨੇ ਸੈੱਟ ਕਰ ਲਿਆ ਨਾ, ਪਰ ਹਵਾ ਬਹੁਤ ਨਿਕਲਦੀ ਇੱਕ ਵਾਰ ਜਦੋਂ ਚਲਾਉਂਦੇ ਮੋਟਰ।
ਉਹ ਤਾਂ ਹੈ ਉਹ ਹੈ।
ਹੂੰ ਹੂੰ
ਆਹ ਜਿਹੜੀ ਕੋਲ ਹੈ ਨਾ, ਇਹਦਾ ਬਹੁਤ ਫਾਇਦਾ ਟਿੱਕੀ ਦਾ, ਜਿਹੜੀ ਉਹ ਹਵਾ ਨਹੀਂ ਜਾਂਦੀ ਜ਼ਿਆਦਾ, ਬੰਦ ਕਰਦੀ ਬਾਹਰ ਹੈ ਕਿ ਨਹੀਂ।
ਹਾਂ, ਉਹ ਹਵਾ ਨਿਕਲ ਜਾਂਦੀ ਉੱਥੇ ਨੂੰ। ਇਹ ਤਾਂ ਹੈ।
ਹਵਾ ਵਾਲਾ ਤਾਂ ਜ਼ਰੂਰੀ ਚਾਹੀਦੀ ਯਾਰ,
ਹੂੰ ਹੂੰ ਹੂੰ
ਹਵਾ ਵਾਲਾ ਜ਼ਰੂਰੀ ਚਾਹੀਦਾ।
ਹਵਾ ਵਾਲੇ ਵਾਲੇ ਕੁਛ ਨਹੀਂ।
ਹਵਾ ਤੇ ਜ਼ਰੂਰ ਚਾਹੀਦੀ, ਜੇ ਪਹਿਲਾਂ ਹੀ ਲਾ ਦਿੰਦੇ ਹਵਾ ਵਾਲੇ ਫਿਰ ਫੁੱਟਣੇ ਵੀ ਨਹੀਂ ਤੇ ਹੈਗੇ ਬਹੁਤੇ। ਨਹੀਂ ਪਹਿਲਾਂ ਤਾਂ ਇੱਕ ਵਾਰ ਐਂ ਹੋ ਗਿਆ ਵੀ ਪੰਗਾ ਹੀ ਲੈ ਲਿਆ।
ਆਹ ਸੌਦਾ ਲੋਟ ਆਇਆ ਚੱਠੇ ਨਾਲ।
ਕਿਹੜਾ?
ਆਹ ਸੌਦਾ ਪੈਪ ਵਾਲਾ, ਪੈਪ ਵਾਲਾ ਪੈਪ ਡਾਇਰੈਕਟ ਕਰਦੇ ਚਾਹੇ ਉੱਚੀ ਘੋੜੀ ਲਈ ਬਣਾ ਕੇ, ਹੈ ਕਿ ਨਹੀਂ?
ਹਾਂ ਹਾਂ, ਸਿੱਧੇ ਇੱਕਣ। ਹਾਂ, ਡਾਇਰੈਕਟ। ਹੂੰ ਹੂੰ ਇਹ ਤਾਂ ਹੈ।
ਪਿੰਡ ਨੂੰ ਤਾਂ ਪਿੰਡ ਦਾ ਚੱਲੀ ਜਾਂਦਾ ਆਪਣੇ, ਹੁਣ ਯਾਰ ਦੂਰ ਨੂੰ ਦੂਰ ਕਰਕੇ ਹੋਊਗਾ ਨਾ ਕੰਮ।
ਪਾਈਪ ਲਾਈਨਾਂ ਦੂਰ ਦੂਰ ਬੜੀਆਂ।
ਪਹਿਲਾਂ ਚੱਠੇ ਤੇ ਜਾਂਦਾ ਤਾ ਪਿੰਡ ਨੂੰ, ਚੱਠੇ ਤੇ ਜਾਂਦਾ ਤਾ, ਚੱਠੇ ਤੇ ਪੂਰੇ ਜਾਂਦਾ ਤਾ ਪਾਣੀ ਫੇਰ।
ਹਾਂ, ਚੱਠੇ ਦੇ। ਹਾਂ ਹਾਂ, ਪਤਾ ਕਿਆ ਗੱਲ ਹੈ, ਫਿਰ ਇੱਕ ਹੋਰ ਹੈ, ਉਹ ਪਾਈਪ ਲਾਈਨਾਂ ਵੀ ਇੱਧਰ ਤੋਂ 12-13 ਕਿੱਲੇ ਇੱਧਰ ਨੂੰ, 16-17 ਕਿੱਲੇ ਇੱਧਰ ਨੂੰ, ਲਾਈਨਾਂ ਬਹੁਤ ਦੂਰ ਲੰਬੀਆਂ। ਉਹ ਇੰਨੀ ਲੰਬੀ ਲਾਈਨ ਆਪਣੇ ਪਿੰਡ ਕਿਸੇ ਦੀ ਵੀ ਨਹੀਂ ਹੈਗੀ। ਫਿਰ ਅੱਜ ਹਵਾ ਬਹੁਤ ਚੱਲਦੀ ਹੈ।
ਬਹੁਤ ਲੰਬੀ ਲਾਈਨ ਠੰਡੀ ਚੱਲਦੀ ਹੈ। ਕੱਲ ਘੱਟ ਤੀ, ਅੱਜ ਠੰਡ ਫੇਰ ਵਧੂਗੀ।
ਹੂੰ, ਵਧੂਗੀ, ਪਛਵਾ ਚੱਲਦੀ ਪੂਰੀ ਹੈ ਨਾ।
ਚਲ ਤਾਂ ਪੱਲੀਆਂ ਲਾ ਕੇ ਡੰਗਰਾਂ ਦਾ ਹੀ ਹੈ, ਪੱਲੀਆਂ ਲਾਤੀਆਂ ਅੱਜ, ਲੜੀਆਂ ਖੋਲੀ ਹੁਣ ਦਵਾਲੀ ਲੱਗ ਗਈ, ਦਵਾਲੀ ਗੁਰਪੁਰਬ ਵੀ ਲੱਗ ਗਿਆ।
ਆਹੋ, ਇਹ ਤਾਂ ਹੈ। ਹੂੰ, ਆਹੀ ਲੜੀਆਂ ਲਾਈਆਂ ਵੀਆਂ ਹਾਲੇ।
ਲੜੀਆਂ ਕਰਨੀਆਂ ਇਕੱਠੀਆਂ ਅੱਜ।
ਕਾਹਦੇ ਕੋਲ ਹੋ ਗਈਆਂ? ਠੀਕ ਆ, ਠੀਕ ਆ, ਟਰਾਲਾ ਬਾਹਰ ਕੱਢਿਆ ਪਤਾ ਫਿਰ ਕਰ ਦੇਣੀ ਦੀਆਂ।
ਕੱਲ ਘੋੜੀ ਲਿਆਉਣੀ ਮੈਂ, ਕੱਲ ਘੋੜੀ ਦਾ ਖੋਲ ਲੈਣੀ ਆ, ਪਿੰਡ ਵੀ ਘਰਾਂ ਵੀ ਖੋਲਣੀ ਆ, ਘਰਾਂ ਦਾ ਇੱਕ ਨਹੀਂ ਖੋਲਣੀ ਆ।
ਅੱਛਾ ਅੱਛਾ,
ਇੱਥੇ ਹੀ ਥੋੜਾ ਜਿਹਾ ਨਹੀਂ ਲੱਗਿਆ ਰਹਿਣ ਦਿੰਦਾ ਉਹਨੇ ਤਾਂ ਵੀ ਗਿਆ
ਨਹੀਂ ਖੋਲ ਦੇ।
ਖਰਾਬ ਹੀ ਹੋਣੀ ਹੈ।
ਹਾਂ, ਪਤਾ ਕਿਆ ਗੱਲ, ਜਿੱਕਣਾ ਉਹ ਕਰਾਹ ਕਰੂ ਕੱਢਦੇ ਕਈ ਵਾਰ ਉਹ।
ਫਸ ਗਈ।
ਹਾਂ, ਉਦੋਂ ਮੈਂ ਕਰਾਹ ਕੱਢਿਆ ਬਾਹਰ, ਉਹ ਫਸ ਗਿਆ ਤਾਂ ਮਾੜਾ ਜਿਹਾ ਡੰਡਾ ਜਿਹਾ ਉੱਪਰ, ਉਹ ਫਿਰ ਟੁੱਟ ਜਾਣੀ ਹੈ, ਕਿਆ ਫਾਇਦਾ ਫਿਰ।
ਆਹੋ
ਇੱਕੋ ਲੜੀ ਹੋਣੀ ਇਹ, ਇੱਕੋ ਹੈ ਫਿਰ ਦੋ ਹੈ?
ਆਹੋ, ਹੈ ਇੱਕ ਲੜੀ ਹੈ ਸਿਰਫ।
ਅੱਛਾ,
ਮੈਂ ਲੜੀ ਬਹੁਤ ਲੰਬੀ ਆਉਣ ਲੱਗ ਗਈ,
ਬਹੁਤ ਲੰਬੀ ਲੜੀਆਂ ਆਉਂਦੀਆਂ ਹੁਣ ਤਾਂ।
ਬਹੁਤ ਲੰਬੀਆਂ ਲੜੀ ਆ ਸਦੀ ਉਹਦੀ ਵੀ ਬਹੁਤ ਬੜੀਆਂ ਲੜੀਆਂ ਹੁਣ ਤਾਂ।
ਹੂੰ ਹੂੰ, ਪੂਰੀਆਂ ਐਨ।
ਤੈਂ ਕਰਤਾ ਉਹ ਬੀਤਲ ਲਸਣ ਤੈਂ?
ਲਸਣ ਬੀਜਿਆ ਭਾਈ, ਗੜਾਈ ਕਰਕੇ ਹਟੇ ਆ।
ਅੱਛਾ, ਕਟਾਈ ਕਰਦਾ ਮੈਂ ਲਸਣ ਲਾਉਂਦਾ।
ਨਾ ਨਾ, ਗੜਾਈ ਕਰੀ ਦੀ ਅੱਜ।
ਅੱਛਾ,
ਹੂੰ ਹੂੰ, ਹੈ ਇਹਦੇ ਵਿੱਚ ਕੁਛ ਨਹੀਂ ਦਾ, ਕੱਖ ਕੁੰਡ ਤਾਂ ਹੈ ਨਹੀਂ ਤਾਂ ਵਿੱਚ, ਪਰ ਫਿਰ ਵੀ ਖੁਰਪਾ ਜਿਹਾ ਫੇਰਤਾ ਵਿੱਚ ਖੁਰਪੀ ਜੀ।
ਹੈ ਖੁਰਪਾ ਤਾਂ ਫੇਰਨਾ ਹੀ ਪੈਣਾ ਉਹਨੂੰ, ਤੇ ਹੈ ਕੁਛ ਲਈ ਲਾ ਹੈ।
ਹਾਂ ਹਾਂ, ਇਹ ਤਾਂ ਹੈ।
ਹਾਂ,
ਦੂਜਾ ਦੂਰੀ ਦਾ ਜਮਾ ਗੁੜਦਾ ਦਾ।
ਮੈਂ ਇੱਥੇ ਤੋਂ ਚੱਕਣ ਆਇਆ ਤਾ, ਚੱਕਣ ਕੇ ਆਇਆ ਤਾਂ ਉਹ ਸਟਾਰਟਰ ਦਾ ਸਟਾਰਟਰ ਖਰਾਬ ਉਹ ਤੀ, ਸੁੱਚ ਜਾਮ ਹੋ ਗਈ ਤੀ ਝੱਲੀ ਵਾਲੇ ਦੀ, ਜਿਹੜੀ ਵਿੱਚ ਬੰਦ ਕਰਦੀ ਹੈ, ਉਹਦੇ ਵਿੱਚੇ ਰਹਿ ਜਾਂਦਾ, ਫਿਰ ਮੋਟਰ ਵੀ ਚੱਲਦੀ ਹੈ, ਵਿੱਚੇ ਰਹਿ ਗਿਆ, ਮੋਟਰ ਕਿੱਥੇ ਚੱਲਣੀ ਹੈ?
ਅੱਛਾ, ਠੀਕ ਠੀਕ ਹੈ। ਅੱਛਾ, ਹਾਂ ਹਾਂ, ਫਿਰ ਪਈ ਖੁੱਲੀ ਫਿਰ।
ਫਿਰ ਖੋਲ ਕੇ ਮੈਂ ਢੱਕਣ ਖੋਲ ਲਿਆਂਦਾ, ਢੱਕਣ ਖੋਲ ਕੇ ਇੱਕ ਸੁੱਚ ਜਾਮ ਤੀ ਐਂ ਵਿੱਚ ਵਿੱਚ ਚਲੇ ਜਾਂਦੀ ਸੁੱਚ, ਜਿਹੜਾ ਉਹਦੇ ਗਾਹਾਂ ਜਾਂਦਾ ਦਾਣਾ ਉਹ ਨਹੀਂ ਤੇ ਜਾਂਦਾ।
ਅੱਛਾ, ਬਾਹਰ ਨਹੀਂ ਤੇ ਆਉਂਦਾ। ਹਾਂ,
ਫਿਰ ਘਰਾਂ ਲਿਆ ਕੇ ਉਹਨੂੰ ਤੇਲ ਤੂਲ ਪਾ ਕੇ ਫਿਰ ਸੱਟ ਸੁੱਟ ਮਾਰ ਕੇ ਚਲਾ ਦਿੱਤਾ, ਫਿਰ ਬਗਲਾਇਆ ਮੂਲ ਲਾ ਕੇ ਫੇਰ ਕੱਸ ਕੇ ਆਇਆ।
ਠੀਕ ਠੀਕ ਹੈ।
ਹੁਣ ਟੱਕ ਟੱਕ ਚੱਲਦੀ ਆ ਹੁਣ ਆਰਾਮ ਨਾਲ, ਠੀਕ ਨਹੀਂ?
ਹਾਂ, ਇਹ ਤਾਂ ਹੈ।
ਉੱਦਾਂ ਫਿਰ ਮੋਟਰ 'ਚ ਮੇਰੀ ਗੱਲ ਸੁਣ ਲੈ, ਜੇ ਫਸ ਗਈ ਸੁੱਚ, ਜੇ ਲਾਈਟ ਆਈ ਤੇ ਚੱਲ ਪੈਣੀ, ਠੀਕ ਨਹੀਂ?
ਹਾਂ ਹਾਂ ਹਾਂ, ਇਹ ਤਾਂ ਹੈ।
ਜੇ ਡਿਮ ਹੋ ਗਈ ਤਾਂ ਬੰਦ ਨਹੀਂ ਹੋਣੀ ਮੋਟਰ।
ਹੂੰ ਹੂੰ, ਇਹ ਤਾਂ ਹੈ।
ਫਿਰ ਢੱਕਣੇ ਖੋਲ ਕੇ ਰੱਖਤਾ ਤਾ ਉਹਦਾ,
ਠੀਕ ਠੀਕ ਹੈ।
ਹੁਣ ਅੱਜ ਕੱਸਿਆ।
ਹੂੰ ਹੂੰ ਹੂੰ, ਚਲੋ ਠੀਕ ਹੈ ਜੀ, ਫਿਰ ਮੇਰੀ ਵੀਡੀਓ ਇੱਥੇ ਤੱਕ ਦੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ। ਸਤਿ ਸ੍ਰੀ ਅਕਾਲ ਜੀ।